ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਜਿੱਥੇ ਉਤਰਾਖੰਡ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪਾਂ ਦੀ ਇੱਥੇ ਬੇਅਦਬੀ ਹੋਈ ਸੀ ਤੇ ਸਾਡੇ ਭਰਾ ਨਾਮ ਨੇ ਜਿਹੜੀ ਆ ਸੇਵਾ ਦਿੱਤੀ ਸੀਗੀ ਤੇ ਅੱਜ ਆਪਾਂ ਹੁਣ ਪਹੁੰਚੇ, ਕੱਲ ਦੇ ਤੁਰੇ ਪੰਜਾਬ ਤੋਂ, ਮੇਰਾ ਖਿਆਲ ਟਾਈਮ 9 ਦਾ ਟਾਈਮ 9 ਵੱਜ ਗਏ ਆ ਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਤੇ ਇਹ ਰੋਡ ਆ, ਅੱਗੇ ਫੇਰ ਅੱਜ ਪਾਣੀ ਆਇਆ ਆ ਤੇ ਜਿਹੜੇ ਸਿੰਘ ਵੀ ਅੱਗੇ ਮੁੰਡੇ ਆ ਚੰਗੇ ਵਧੀਆ ਆ ਵਿਚਾਰੇ, ਬਹੁਤ ਸਾਥ ਦਿੱਤਾ ਜਿਨ੍ਹਾਂ ਨੇ ਅੱਗੇ ਬੇੜੀ ਦਾ ਪ੍ਰਬੰਧ ਕੀਤਾ ਆ। ਤੇ ਅੱਗੇ ਜਿਹੜੀ ਹੈਗੀ ਆ ਬੇੜੀ ਲੱਗੀ ਆ, ਉੱਥੋਂ ਬੇੜੀ 'ਚ ਅੱਗੇ ਗੁਰੂ ਘਰ ਵਿੱਚ ਜਾਏਗੀ ਕਿਉਂਕਿ ਬਰਸਾਤ ਦਾ ਪਾਣੀ ਬਹੁਤ ਚੜ੍ਹ ਆਇਆ, ਨਦੀ ਪੈਂਦੀ ਆ ਬਹੁਤ ਵੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਿਟ ਕਰ ਲਿਓ ਫਿਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਉਤਰਾਖੰਡ ਦੇ ਵਿੱਚ ਪਿਛਲੇ ਦਿਨੀ ਪਾਪੀ ਦੁਸ਼ਟ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਗਨ ਭੇਂਟ ਕਰ ਦਿੱਤਾ ਗਿਆ ਸੀ। ਹੁਣ ਦੋਸਤੋ, ਅਮਰੀਕਾ ਵਾਲੇ ਸਿੱਖ ਭਰਾ ਦੇ ਸਹਿਯੋਗ ਅਤੇ satkar committee ਵਾਲੇ ਵੀਰਾਂ ਦੇ ਸਹਿਯੋਗ ਅਤੇ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਦੁਬਾਰਾ ਫੇਰ ਦੋਸਤੋ ਗੁਰੂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਦੁਬਾਰਾ ਫਿਰ ਤੋਂ ਪ੍ਰਕਾਸ਼ ਕਰਨ ਦੇ ਲਈ ਸਾਰਾ ਸਮਾਨ ਲਿਆਂਦਾ ਗਿਆ ਹੈ। ਤੇ ਗੁਰੂ ਘਰ ਦੇ ਵਿੱਚ ਦੋਸਤੋ satkar committee ਵਾਲੇ ਵੀਰ ਅਤੇ ਸਿੱਖ ਸੰਗਤਾਂ ਸਾਰਾ ਸਮਾਨ ਕਿਸ਼ਤੀ ਰਾਹੀਂ ਲੈ ਕੇ ਗਏ ਅਤੇ ਗੁਰੂ ਘਰ ਦੇ ਵਿੱਚ ਸਾਰਾ ਸਮਾਨ ਉਹ ਸੁਸ਼ੋਭਿਤ ਕੀਤਾ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਿਰ ਬਚਾ ਕੇ ਰੱਖਣਾ ਜੇ ਦੇਖੋ ਜੇ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇਹ ਜਿੱਥੇ ਉਤਰਾਖੰਡ ਵਿਖੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪਾਂ ਦੀ ਇੱਥੇ ਬੇਅਦਬੀ ਹੋਈ ਸੀ ਤੇ ਸਾਡੇ ਭਰਾ ਨਾਮ ਨੇ ਜਿਹੜੀ ਆ ਸੇਵਾ ਦਿੱਤੀ ਸੀਗੀ ਤੇ ਅੱਜ ਆਪਾਂ ਹੁਣ ਪਹੁੰਚੇ, ਕੱਲ ਦੇ ਤੁਰੇ ਪੰਜਾਬ ਤੋਂ, ਮੇਰਾ ਖਿਆਲ ਟਾਈਮ 9 ਦਾ ਟਾਈਮ 9 ਵੱਜ ਗਏ ਆ ਤੇ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ। ਤੇ ਇਹ ਰੋਡ ਆ, ਅੱਗੇ ਫੇਰ ਅੱਜ ਪਾਣੀ ਆਇਆ ਆ ਤੇ ਜਿਹੜੇ ਸਿੰਘ ਵੀ ਅੱਗੇ ਮੁੰਡੇ ਆ ਚੰਗੇ ਵਧੀਆ ਆ ਵਿਚਾਰੇ, ਬਹੁਤ ਸਾਥ ਦਿੱਤਾ ਜਿਨ੍ਹਾਂ ਨੇ ਅੱਗੇ ਬੇੜੀ ਦਾ ਪ੍ਰਬੰਧ ਕੀਤਾ ਆ। ਤੇ ਅੱਗੇ ਜਿਹੜੀ ਹੈਗੀ ਆ ਬੇੜੀ ਲੱਗੀ ਆ, ਉੱਥੋਂ ਬੇੜੀ 'ਚ ਅੱਗੇ ਗੁਰੂ ਘਰ ਵਿੱਚ ਜਾਏਗੀ ਕਿਉਂਕਿ ਬਰਸਾਤ ਦਾ ਪਾਣੀ ਬਹੁਤ ਚੜ੍ਹ ਆਇਆ, ਨਦੀ ਪੈਂਦੀ ਆ ਬਹੁਤ ਵੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਿਟ ਕਰ ਲਿਓ ਫਿਰ।
ਥੱਲੇ ਮਾਰ ਗਿਆ
ਉਧਰ ਫੜਾ ਦੇ ਇਹਨੂੰ।
ਸਰ, ਇੱਥੇ ਕਰ ਲਿਆ।
ਚਲੋ ਬਸ ਠੀਕ ਹੈ। ਆ ਚਲੋ ਬਾਬਾ ਜੀ, ਰੱਖੋ।
ਫੜੋ ਸਿੰਘੋ, ਆਜੋ।
ਆ ਰੱਖੋ। ਪਹਿਲਾਂ ਬਾਬਾ ਜੀ ਬੈੱਡ ਰੱਖ ਲੈਣਾ, ਫਿਰ ਉੱਤੇ ਰੱਖ ਹੋ ਜਾਊਗਾ, ਹਨਾ? ਚਲੋ।
ਚਲੋ ਮੁੰਡੇ, ਚੱਕੋ ਬੈੱਡ।
ਇਹ ਵੀ ਰੱਖੋ ਤੁਸੀਂ। ਆਹ ਲਓ ਫੜੋ ਭਾਜੀ। ਆਹ ਕੱਢੋ, ਬੈੱਡ ਕੱਢੋ।
ਇਹ ਦੇ ਦਿਓ, ਇਹ ਦੇ ਦਿਓ।
ਲੈ ਜਾਂਦੇ ਆ, ਕੋਈ ਨਹੀਂ, ਚੱਕ ਲਾਂਗੇ।
ਚਲੋ।
ਕੱਢੋ ਬੈੱਡ, ਲਾਓ ਭਾਜੀ, ਆ ਜਾਓ।
ਮੁੰਡੇ ਪਾਓ ਹੱਥ।
ਆਹ ਸਾਈਡ ਕਰੋ ਨਾ ਇੱਧਰ ਨੂੰ।
ਟਾਰਚ ਵਾਲਾ ਮੁੰਡੇ ਮੇਰੇ ਅੱਗੇ ਹੋ। ਟਾਰਚ ਵਾਲਾ ਕਿੱਧਰ ਗਿਆ?
ਇਹ ਖੋਲ੍ਹਣਾ ਪਏਗਾ ਹੁਣ।
ਰੋਕ ਦੀ ਵੀਡੀਓ।
ਜਿਹੜਾ ਹੈਗਾ ਆ, ਉਹ ਸਾਰਾ ਬੈੱਡ ਵਿੱਚ ਆ, ਸਾਰਾ ਸਮਾਨ ਜਿਹੜੇ ਰੁਮਾਲੇ ਸਾਹਿਬ ਜੋ ਵੀ ਆ।
ਉੱਥੇ ਗੱਦੇ ਚੱਕਣੇ ਬਸ ਸਾਈਡ ਤੋਂ ਵਾਲੇ, ਨਵਾਂ ਗੱਦਾ ਬਸ।
ਹਾਂ, ਇਹ ਮਹਾਰਾਜ ਦਾ ਸੁੱਖ ਆਸਣ ਦਾ ਬੈੱਡ ਆ ਜੀ, ਠੀਕ ਆ ਜੀ। ਸਾਰਾ ਆਪਾਂ ਉੱਥੇ ਜਿਹੜੀ ਹੈਗੀ ਆ ਦੱਸ ਦਿੰਦੇ
ਆ ਨਵਾਂ ਗੱਦਾ ਫੜ ਲਓ ਬਸ। ਆ ਨਵਾਂ ਗੱਦਾ ਲੈ ਲਿਓ ਬਜ਼ੁਰਗੋ।
ਆਹ ਫੜੋ ਇੱਕ ਜਣਾ। ਚਲੋ ਜਾਣ ਦਿਓ। ਚਲੋ ਜੀ, ਚਲੋ, ਚਲੋ ਥੱਲੇ।
ਧਿਆਨ ਨਾਲ ਮੇਰਾ ਭਰਾ, ਡਿੱਗ ਨਾ ਜਾਇਓ।
ਸਮਾਨ ਤਾਂ ਨਹੀਂ ਹੋਰ ਕੋਈ?
ਤਿਲਕ ਨਾ ਜਾਇਓ ਮੇਰਾ ਭਰਾ, ਧਿਆਨ ਨਾਲ ਆਇਓ। ਬਾਬਾ ਜੀ, ਧਿਆਨ ਨਾਲ ਆਇਓ।
ਚਲੋ ਬਾਬਾ ਜੀ, ਤੁਸੀਂ ਵੀ।
ਉਹ ਗੱਡੀ ਲੋ ਕਰ ਦਿਓ ਗੱਡੀ।
ਆ ਵੀ ਬਾਬਾ ਜੀ ਵਾਲਾ। ਮਨਦੀਪ ਆਊਗਾ।
ਧਿਆਨ ਨਾਲ, ਧਿਆਨ ਨਾਲ, ਸੱਟ ਨਾ ਲਵਾ ਲਿਓ। ਪਹਿਲਾਂ ਰੱਖ ਲਓ ਨਾ, ਵਿੱਚ ਵੜ ਜਾਓ। ਗੱਦੇ ਆ ਗਏ। ਥੋੜਾ ਅੱਗੇ ਲੈ ਕੇ ਜਾਓ, ਆਗੇ ਲੈ ਕੇ ਜਾਓ ਥੋੜਾ।
ਜੀ ਕੀ ਫਤਿਹ। ਸੋ ਸੰਗਤ ਜੀ, ਇਹ ਭਾਈ ਪਵਿੱਤਰ ਸਿੰਘ ਜੀ ਵੱਲੋਂ ਇਹ ਸੇਵਾ ਕੀਤੀ ਗਈ ਆ। ਇੱਕ 6-3 ਦਾ ਜਿਹੜਾ ਹੈਗਾ ਆ ਬੈੱਡ ਆ, ਜੋ ਸੁੱਖ ਆਸਣ ਵਾਸਤੇ ਵਰਤਿਆ ਜਾਏਗਾ। ਉੱਪਰ ਇੱਕ 6-3 ਦਾ ਗੱਦਾ ਜੋ ਸੁੱਖ ਆਸਣ ਵਾਸਤੇ ਵਰਤਿਆ ਜਾਏਗਾ। ਇਹ ਚਾਦਰਾਂ ਜਿਹੜੀਆਂ ਹੈਗੀਆਂ ਵੱਡੀਆਂ, ਇਹ ਜਿਹੜੀਆਂ ਗੁਰੂ ਸਾਹਿਬ ਦੇ ਥੜੇ ਵਾਸਤੇ ਵਰਤੀਆਂ ਜਾਏਗੀਆਂ। ਆ ਵਿਛਾਓ ਜੀ, ਇਹ ਕਾਫੀ ਵੱਡੀ ਜਿਹੜੀ ਚਾਦਰ ਆ, ਇਹ ਡਬਲ ਚਾਦਰ ਆ, ਇਹ ਥੜੇ ਵਾਸਤੇ ਵਰਤੀਆਂ ਜਾਏਗੀਆਂ ਜੀ। ਜਿਹੜਾ ਥੜੇ ਵਾਸਤੇ ਇਹ ਕੱਢੋ, ਹੋਰ ਬਾਬਾ ਜੀ, ਹੁਣ ਸਮਾਨ ਕੱਢੋ, ਰੱਖੀ ਜਾਓ। ਲਓ, ਇਹ ਥੜੇ ਵਾਸਤੇ ਜਿਹੜੀਆਂ ਚਾਦਰਾਂ ਦੋ ਹੋ ਗਈਆਂ, ਠੀਕ ਹੈ ਜੀ, ਬੇਟੇ ਅੱਗੇ ਜਾ। ਇਹ ਇੱਧਰ ਆ ਗਿਆ।
ਇੱਕ ਮਿੰਟ, ਉਹ ਨਹੀਂ ਇਦਾਂ। ਇਹ ਜਿਹੜੇ ਹੈਗੇ ਆ ਮਹਾਰਾਜ ਦੇ ਜਿਹੜੇ ਪੀੜ੍ਹੇ ਸਾਹਿਬ ਦੇ ਜਿਹੜੇ ਉੱਪਰ ਬਸਤਰ ਲੱਗਣੇ ਆ, 1, 2, 3, 4, 5, ਇਹ ਪੰਜ ਜਿਹੜੇ ਬਸਤਰ ਆ ਪੀੜ੍ਹੇ ਸਾਹਿਬ ਦੇ ਉੱਪਰਲੇ ਬਸਤਰ ਆ। ਲਿਆਓ ਜੀ, ਹੋਰ ਕੱਢੋ। ਲਈ ਆ ਥੜੇ ਸਾਹਿਬ ਦੀ ਚਾਦਰ। ਲਓ ਜੀ, ਲਿਆਓ ਜੀ। ਇਹ ਜਿਹੜੀਆਂ ਹੈਗੀਆਂ ਆਪਣੇ ਸੁੱਖ ਆਸਣ ਦੀ ਜਿਹੜੀ ਚਾਦਰ ਆ ਥੱਲੜੀ ਮਹਾਰਾਜ ਦੀ, ਥੱਲੇ ਵੀ ਹੁੰਦੀ, ਵੱਡੀ ਵੀ ਚਾਦਰ ਆ। ਇੱਕ ਇਹ ਹੋ ਗਈ। ਇਹ ਜਿਹੜੀ ਉੱਪਰਲੀ ਮਹਾਰਾਜ ਦੇ ਜਿਹੜੀ ਗੁਰੂ ਸਾਹਿਬ ਦੇ ਉੱਪਰ ਵਿਛਣ ਵਾਲੀ ਚਾਦਰ ਇੱਕ ਇਹ ਹੈਗੀ। ਇਹ ਵੀ ਜਿਹੜੀ ਹੈਗੀ ਮਹਾਰਾਜ ਦੇ ਜਿਹੜੀ ਉੱਪਰ ਚਾਦਰ ਆ, ਇਹ ਤਿੰਨ ਚਾਦਰਾਂ ਉੱਪਰਲੀਆਂ। ਤੇ ਆਹ ਜਿਹੜੇ ਬਾਕੀ ਹੈਗੇ ਸੰਗਤ ਜੀ, ਇਹ ਸੁੱਖ ਆਸਣ ਦੇ ਬਸਤਰ ਆ। ਇਹ ਸਾਰੇ ਪਾਸੋਂ ਇਹਨੂੰ ਕੀਤੇ ਗਏ ਆ ਬਿਲਕੁਲ ਬਹੁਤ ਵਧੀਆ ਤਰ੍ਹਾਂ, ਜਿਹੜੇ ਮਹਾਰਾਜ ਦੇ ਸੁੱਖ ਆਸਣ ਲਈ ਇਹ ਵਰਤੇ ਜਾਣੇ ਆ। ਇਹ ਸਾਰੇ ਕਢਾਈ ਹੋਈ ਪਈ ਹੈ ਸਾਈਡਾਂ ਤੋਂ। ਇਹ ਸੁੱਖ ਆਸਣ ਵਾਸਤੇ ਆ 6 ਬਸਤਰ ਮਹਾਰਾਜ ਦੇ। ਇਹ ਪਿਆ ਜੀ ਇੱਕ, ਇਹਨਾਂ ਦੇ ਸਾਰਿਆਂ ਤੇ ਆਹ ਫੜੋ ਜੀ, ਆਹ ਫੜੋ ਜੀ। ਇਹ ਸਾਰੇ ਇਹਨਾਂ ਦੇ ਸਾਰੇ ਤੇ ਕਢਾਈ ਹੋਈ ਪਈ ਆ ਬਸਤਰਾਂ ਤੇ। ਸੁੱਖ ਆਸਣ ਦੇ ਬਸਤਰ 3, 4, 5, ਇਹ 6 ਬਸਤਰ ਹੋ ਗਏ ਮਹਾਰਾਜ ਦੇ, ਜਿਹੜੇ ਤੇ ਸੁੱਖ ਆਸਣ ਕਰਨਾ, ਜਿਹੜੇ ਮਹਾਰਾਜ ਦੇ ਸਰੂਪ ਦੇ ਉੱਪਰ ਦੇਣੇ ਆ। ਇਹ ਉੱਪਰਲੇ ਸਰੂਪ ਦੇ, ਮਹਾਰਾਜ ਦੇ ਸਰੂਪ ਦੇ ਉੱਪਰ ਜਿਹੜੇ ਰੁਮਾਲਾ ਸਾਹਿਬ ਲਾਣਾ, ਉੱਪਰ ਜ਼ਰੂਰ ਦੇਣਾ। ਇਹ ਬਸਤਰ ਹੈਗੇ ਜੀ ਪੰਜ ਬਸਤਰ। ਇਹਨਾਂ ਤੇ ਵੀ ਸਾਰੇ ਵਧੀਆ ਉਹਨਾਂ ਨੇ ਕੀਤੀ ਪਈ ਆ, ਪੀਕੋ ਸਾਰੀ ਵਧੀਆ। ਲਿਆਓ ਜੀ ਹੋਰ। ਆਹ ਪੰਜ ਬਸਤਰ ਇਹ ਹੋ ਗਏ ਜੀ, ਠੀਕ ਆ ਜੀ। ਲਿਆਓ ਜੀ, ਇਹ ਚੰਦੋਏ ਸਾਹਿਬ। ਇਹ ਜਿਹੜਾ ਚੰਦੋਆ ਸਾਹਿਬ ਜੀ, ਇਹ ਪੂਰਾ ਸੈੱਟ ਆ 7 ਬਾਈ 7 ਦਾ ਜੀ, ਠੀਕ ਆ ਜੀ। ਤੇ 7 ਬਾਈ 7 ਦਾ ਸੈੱਟ ਆ ਜਿਹੜਾ ਮਹਾਰਾਜ ਵਾਸਤੇ ਵੀ, ਇਹਦੇ ਨਾਲ ਇਹ ਸਾਰੇ ਰੁਮਾਲੇ ਸਾਹਿਬ ਆ, ਪੂਰਾ ਸੈੱਟ ਵੱਡਾ। ਇੱਕ ਹੋ ਗਿਆ, ਇੱਕ ਦੋ ਹੋਰ ਜੀ, ਇੱਕ ਉਹ ਪੀਲਾ ਦਿਓ ਉਹਨਾਂ ਨੂੰ। ਹਾਂ, ਠੀਕ ਆ। ਇੱਕ ਇਹ ਚੰਦੋਆ ਸਾਹਿਬ ਜੀ ਵੱਡਾ 7 ਬਾਈ 7 ਦਾ, ਸੁੱਖ ਆਸਣ ਦੇ ਲਾਣਾ ਤੇ ਉੱਥੇ ਲਾ ਦਈਏ, ਜੇ ਉੱਥੇ ਲਾਣਾ ਤੇ ਉੱਧਰ ਲਾ ਦਈਏ, ਠੀਕ ਹੈ ਜੀ। ਹੋਰ ਲਿਆਓ ਜੀ, ਚੌਰ ਸਾਹਿਬ ਲਿਆਓ, ਚੌਰ ਸਾਹਿਬ। ਇਹ ਕੀ ਹੈ ਜੀ? ਇਹ ਗੁਰੂ ਸਾਹਿਬ ਦੇ ਵਾਸਤੇ ਚੌਰ ਸਾਹਿਬ ਆ। ਉਹ ਰਹਿਣ ਦਿਓ ਬਾਬਾ ਜੀ। ਇਹ ਚੌਰ ਸਾਹਿਬ ਗੁਰੂ ਸਾਹਿਬ ਵਾਸਤੇ। ਇਹ ਵੀ ਸੇਵਾ ਜਿਹੜੀ ਭਾਈ ਪਵਿੱਤਰ ਸਿੰਘ ਜੀ ਵੱਲੋਂ ਬੜੀ ਸਤਿਕਾਰ ਨਾਲ ਸੇਵਾ ਕੀਤੀ ਗਈ ਆ ਸੰਗਤ ਵੱਲੋਂ, ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹੋਰ ਕੀ ਹੈ ਜੀ ਬਾਬਾ ਜੀ? ਹੋਰ ਹਾਂਜੀ,
ਦਰੀਆਂ ਰਹਿ ਗਈਆਂ ਬਾਬੇ, ਦਰੀਆਂ ਦਰੀਆਂ।
ਦਰੀਆਂ। ਇਹ ਜਿਹੜੀਆਂ ਇੱਥੇ ਰਹਿਣ ਦੋ ਬਾਈ ਦਰੀਆਂ।
ਥੱਲੇ ਰਹਿਣ ਦੋ।
ਇਹ ਵੱਡੀਆਂ ਇੱਧਰ ਨੂੰ ਇੱਦਾਂ ਹੀ ਇੱਦਾਂ ਹੀ। ਇਹ ਦਰੀਆਂ ਆ, ਤਿੰਨ ਸੈੱਟ ਵੱਡੀਆਂ ਜਿਹੜੀਆਂ ਦਰੀਆਂ ਦੇ ਆ। ਇੱਕ ਪੀੜ੍ਹਾ ਸਾਹਿਬ ਹੋ ਗਿਆ ਜੀ। ਹਾਂਜੀ, ਆ ਵੀ ਰੱਖੋ ਜੀ।
ਠੀਕ ਹੈ ਜੀ।
ਇੱਧਰ ਆ ਜਾਓ ਬਾਈ ਸਾਰੇ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਾਈ ਦੂਆ ਭਾਈ ਨੂੰ ਫੜਾ। ਸੋ ਸੰਗਤ ਜੀ, ਇਹ ਦੱਸਣ ਦਾ ਸਾਨੂੰ ਕਾਰਨ ਤਾਂ ਸੀ ਤਾਂ ਜੋ ਇਹ ਆਪਾਂ ਆਪਣੇ ਵੱਲੋਂ ਕੋਈ ਸੇਵਾ ਨਹੀਂ ਕੀਤੀ। ਤੇ ਜਿਹੜੀ ਸੇਵਾ ਆ, ਅਮਰੀਕਾ ਤੋਂ ਭਾਈ ਪਵਿੱਤਰ ਸਿੰਘ ਹੁਣਾਂ ਨੇ ਇਹ ਸੇਵਾ ਕੀਤੀ ਆ। ਸਾਡੇ ਤੇਲ ਦੀ ਵੀ ਸੇਵਾ ਉਹ ਕਰਦੇ ਆ। ਆਪਾਂ ਆਪਣੇ ਕੋਲੋਂ ਕੋਈ ਮਤਲਬ ਮਾਇਆ ਨਹੀਂ ਖਰਚਦੇ, ਕਿਉਂਕਿ ਸਾਡੀ ਚਲੋ ਸਾਡੀ ਸੇਵਾ ਆ, ਜਿਹੜੇ ਮਹਾਰਾਜ ਨੇ ਸਾਨੂੰ ਸਵਾਸ ਦਿੱਤੇ ਆ, ਉਹਦੇ ਨਾਲ ਆਪਾਂ ਚੱਲ ਕੇ ਜਿਹੜੇ ਮਹਾਰਾਜ ਦੇ ਸਵਾਸ ਹੀ ਆ ਤੇ ਜਿਹੜੀ ਇਹ ਸੇਵਾ ਕਰਦੇ ਆ। ਤੇ ਆਪਾਂ ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦੇ ਆ, ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਆ ਗੁਰੂ ਸਾਹਿਬ ਜੀ ਦੀ, ਭਾਈ ਪਵਿੱਤਰ ਸਿੰਘ ਉਹਨਾਂ ਨੂੰ, ਬਾਕੀ ਸੰਗਤ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਅੰਮ੍ਰਿਤ ਵੇਲਾ ਬਖਸ਼ੇ, ਚੜ੍ਹਦੀ ਕਲਾ ਨਾਮਦਾਨ ਬਖਸ਼ਿਸ਼ ਕਰੇ। ਤੇ ਸੰਗਤ ਜੀ, ਇਹ ਸਾਡਾ ਦੱਸਣ ਦਾ ਤਾਂ ਸੀ ਕਾਰਨ ਕਿਉਂਕਿ ਉਹਨਾਂ ਨੇ ਸੇਵਾ ਦਿੱਤੀ ਸੀ। ਆਪਾਂ ਜਿਹੜਾ ਬਿਲਕੁਲ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਵੀ ਜਿਹੜੀ ਤੁਹਾਡੀ ਆ ਸੇਵਾ ਬਿਲਕੁਲ ਜਿਹੜੀ ਸੰਗਤ ਦੇ ਹੱਥ ਪੁੱਜ ਗਈ ਆ। ਇਹ ਜਿਹੜੀ ਸੇਵਾ ਆ, ਇਹ ਗੁਰੂ ਮਹਾਰਾਜ ਵਾਸਤੇ ਆ। ਮਹਾਰਾਜ ਦੇ ਜਦੋਂ ਵੀ ਕੱਲ੍ਹ ਹੋਣੇ ਪ੍ਰਕਾਸ਼, ਜਿੱਦਣ ਵੀ ਹੋਣਗੇ, ਤੇ ਗੁਰੂ ਸਾਹਿਬ ਕਿਰਪਾ ਕਰੇ ਤੇ ਇਹ ਸੇਵਾ ਮਹਾਰਾਜ ਇੱਦਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਉਤਰਾਖੰਡ ਦੇ ਵਿੱਚ ਦੋਸਤੋ ਜੋ ਦੁਸ਼ਟ ਪਾਪੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਗਨ ਭੇਂਟ ਕਰ ਦਿੱਤਾ ਗਿਆ ਸੀ। ਹੁਣ ਦੋਸਤੋ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਦੁਬਾਰਾ ਫਿਰ ਤੋਂ ਪ੍ਰਕਾਸ਼ ਕਰਨ ਦੇ ਲਈ ਅਮਰੀਕਾ ਵਾਲੇ ਸਿੱਖ ਵੀਰ ਦੇ ਸਹਿਯੋਗ, ਸਿੱਖ ਸੰਗਤ ਦੇ ਸਹਿਯੋਗ ਅਤੇ satkar committee ਵਾਲੇ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਵੀ ਦੋਸਤੋ ਇਹ ਦੁਬਾਰਾ ਫਿਰ ਤੋਂ ਕਾਰਜ ਆਰੰਭਿਆ ਗਿਆ ਹੈ ਅਤੇ ਗੁਰੂ ਘਰ ਦਾ ਸਾਰਾ ਸਮਾਨ ਦੁਬਾਰਾ ਫਿਰ ਤੋਂ ਲਿਆਂਦਾ ਗਿਆ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।